ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ। ਮਨ ਰੇ ਨਾਮ ਕੋ ਸੁਖ ਸਾਰੀ। ਆਨ ਕਾ ਬਿਕਾਰ ਮਾਇਆ ਸਗਲ ਦਿਸੈ ਛਾਡਿ। ਰਹਾਉ। ਗ੍ਰਹਿ ਅੰਧਕੂਪ ਪਤਿਤ ਪ੍ਰਾਣੀ ਨਰਕ ਘੋਰ ਗੁਆਰੀ। ਅਨਿਕ ਜੋਨੀ ਭ੍ਰਮਤ ਹਰਿਓ ਭਰਮਤ ਬਾਰੰਬਾਰੀ। ਪਤਿਤ ਪਾਵਨ ਭਗਤ ਵਛਲ ਦੀਨ ਕਿਰਪਾ ਧਾਰੀ। ਕਰ ਜੋੜ ਨਾਨਕ ਦਾਨ ਮੰਗੈ ਸਾਧ ਸੰਗ ਉਧਾਰੀ। ਸਾਰੰਗ ਮਹੱਲਾ ਪੰਜਵਾਂ। ਬਿਰਾਜਤ ਰਾਮ ਕੋ ਪ੍ਰਤਾਪੀ। ਆਦਿ ਬਿਆਦਿ ਉਪਾਦਿ ਸਭ ਨਾਸੀ। ਬਿਨਸੈ ਤੀਨੈ ਤਾਪ। ਰਹਾਉ। ਤਿਸਨਾ ਬੂਝੀ ਪੂਰਨ ਸਭ ਆਸਾ। ਚੂਕੈ ਸੋਗ ਸੰਤਾਪ। ਗੁਣ ਗਾਵਤ ਅਤੁਲ ਅਚੁੱਤ ਅਬਿਨਾਸੀ। ਮਨ ਤਨ ਆਤਮ ਧਰਾਪੇ। ਕਾਮ ਕ੍ਰੋਧ ਲੋਭ ਮਦ ਮਤਸਰ ਸਾਧੂ ਕੈ ਸੰਗ ਖਾਪੀ। ਭਗਤ ਵਛਲ ਭੈ ਕਾਟਨ ਹਾਰੀ। ਨਾਨਕ ਕੇ ਮਾਈ ਬਾਪੀ। ਸਾਰੰਗ ਮਹੱਲਾ ਪੰਜਵਾਂ। ਤੋਰੇ ਨਾਮ ਬਿਨ ਸੰਸਾਰੀ ਤ੍ਰਿਪਤ ਨ ਹੋਵਤ ਦੁਜ ਕੂਕਰੀ ਆਸਾ। ਤ੍ਰਿਪਤ ਨ ਹੋਵਤ ਕੂਕਰੀ ਆਸਾ। ਇਤ ਲਾਗੋ ਬਿਕਿਆ ਛਾਡਿ। ਰਹਾਉ। ਪਾਈ ਠਗੋਰੀ ਆਪ ਭੁਲਾਇਓ ਜਨਮਤ ਬਾਰੰਬਾਰੀ। ਹਰਿ ਕਾ ਸਿਮਰਨ ਨਿਮਖ ਨ ਸਿਮਰਿਓ ਜਮ ਕੰਕਰ ਕਰਤ ਖੁਆਰੀ। ਹੋਹੁ ਕਿਰਪਾਲ ਦੀਨ ਦੁਖ ਭੰਜਨ ਤੇਰਿਆਂ ਸੰਤਾਂ ਕੀ ਰਾਵਾਰੀ। ਨਾਨਕ ਦਾਸ ਦਰਸ ਪ੍ਰਭ ਜਾਚੈ ਮਨ ਤਨ ਕੋ ਆਧਾਰੀ। ਸਾਰੰਗ ਮਹੱਲਾ ਪੰਜਵਾਂ। ਮਹਿਲਾ ਹਰਿ ਕੇ ਨਾਮ ਬਿਨ ਜੀਉ ਤਿਨ ਪ੍ਰਭ ਸਾਚੈ ਆਪ ਭੁਲਾਇਆ। ਬਿਕੈ ਠਗੋਰੀ ਪੀਉ। ਰਹਾਉ। ਕੋਟਿ ਜਨਮ ਭ੍ਰਮਤੋ ਬਹੁ ਭਾਂਤੀ ਥਿਤਿ ਨ ਕਤਹੂੰ ਪਾਈ। ਪੂਰਾ ਸਤਿਗੁਰ ਸਹੀ ਨ ਭੇਟਿਆ ਸਾਕਤ ਆਵੈ ਜਾਈ। ਰਾਖ ਲਿਓ ਪ੍ਰਭ ਸਮਰੱਥ ਦਾਤੇ ਤੂੰ ਪ੍ਰਭ ਅਗਮ ਅਪਾਰੀ। ਨਾਨਕ ਦਾਸ ਤੇਰੀ ਸਰਨਾਈ ਭਵਜਲ ਉਤਰਿਓ ਪਾਰ। ਸਾਰੰਗ ਮਹੱਲਾ ਪੰਜਵਾਂ। ਰਵਣ ਕੋ ਰਾਮ ਕੇ ਗੁਣ ਬਾਦੇ। ਸਾਧ ਸੰਗ ਧਿਆਈਆ ਪਰਮੇਸ਼ਰ ਅੰਮ੍ਰਿਤ ਜਾ ਕੇ ਸੁਆਦ। ਰਹਾਉ। ਸਿਮਰਤ ਏਕ ਅਛੁਤ ਅਬਿਨਾਸੀ ਬਿਨਸੈ ਮਾਇਆ ਮਾਦੇ। ਸਹਿਜ ਆਨੰਦ ਅਨਹਦ ਧੁਨ ਬਾਣੀ ਬਹੁਰ ਨ ਭਈ ਵਿਕਾਦੇ। ਸਨਕਾਦਿਕ ਬ੍ਰਹਮਾਦਿਕ ਗਾਵਤ ਗਾਵਤ ਸੁਖ ਪ੍ਰਹਿਲਾਦੇ। ਪੀਵਤ ਅਮਿਯ ਮਨੋਹਰ ਹਰਿ ਰਸ ਜਪ ਨਾਨਕ ਹਰਿ ਬਿਸਮਾਦੇ। ਜਪ ਨਾਨਕ ਹਰਿ ਬਿਸਮਾਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।